ਤੇ 30 ਸਿੱਖ ਸੀਗੇ, ਪਰ 30 ਸਿੱਖ ਹੀ ਖੜ੍ਹ ਜਾਂਦੇ ਆ ਤੇ ਬਹੁਤ ਨੁਕਸਾਨ ਕਰਦੇ ਆ। ਬਹੁਤ ਜ਼ਿਆਦਾ ਨੁਕਸਾਨ ਕੀਤਾ ਸੀਗਾ 30 ਸਿੱਖਾਂ ਨੇ ਤੇ ਸ਼ਹੀਦ ਹੋ ਜਾਂਦੇ ਆ ਸਾਰੇ ਸਿੱਖ ਇੱਥੇ। ਉਸ ਤੋਂ ਬਾਅਦ ਇਹਨੇ ਬਰੂਦ ਲਾ ਕੇ ਦਰਬਾਰ ਸਾਹਿਬ ਉਡਾ ਦਿੱਤਾ ਸੀਗਾ, ਹੱਡੀਆਂ ਭਰਤੀਆਂ ਸੀਗੀਆਂ, ਬੇਅਦਬੀ ਕੀਤੀ ਸੀ, ਖਤਮ ਕਰ ਦਿੱਤਾ ਸੀ ਬਿਲਕੁਲ। ਤੇ ਸਿੱਖ ਟੁੱਟ ਚੁੱਕੇ ਸੀ ਕਿਉਂਕਿ ਵੱਡਾ ਘੱਲੂਘਾਰਾ ਹੋ ਗਿਆ ਸੀਗਾ, ਦਰਬਾਰ ਸਾਹਿਬ ਨੂੰ ਖਤਮ ਕਰ ਦਿੱਤਾ ਗਿਆ ਸੀਗਾ ਤੇ ਸਿੱਖਾਂ ਕੋਲ ਕੀ ਰਹਿ ਗਿਆ ਸੀਗਾ? ਕੁਝ ਵੀ ਨਹੀਂ। ਜਿਹੜਾ ਵੀ ਸਰਹੰਦ ਦੇ ਵਿੱਚ ਮਾਲ ਲੁੱਟਿਆ ਗਿਆ ਸੀਗਾ, ਜੱਸਾ ਸਿੰਘ ਆਹਲੂਵਾਲੀਆ ਨੇ ਚਾਦਰ ਵਿਛਾ ਕੇ ਢੇਰੀ ਕਰ ਦਿੱਤਾ ਸੀਗਾ ਤੇ ਸੇਵਾ ਦਿੱਤੀ ਗਈ ਸੀ ਕਰੋੜੀ ਮੱਲ ਤੇ ਭਾਈ ਦੇਸਰਾਜ ਨੂੰ। ਤੇ ਇੱਕ ਮੋਹਰ ਵੀ ਦਿੱਤੀ ਗਈ ਸੀ ਕਿ ਜਿੰਨੇ ਵੀ ਪੈਸੇ ਦੀ ਤੁਹਾਨੂੰ ਲੋੜ ਪੈਂਦੀ ਆ, ਕਿਸੇ ਵੀ ਸਿੱਖ ਨੂੰ ਇਹ ਪੰਜਾਬ ਦੇ ਵਿੱਚ ਜਾਂ ਕਿਤੇ ਵੀ ਮੋਹਰ ਵਿਖਾ ਦਿਓ ਤੇ ਤੁਹਾਨੂੰ ਪੈਸੇ ਮਿਲ ਜਾਣਗੇ, ਭਾਵੇਂ ਉਹ ਘਰ ਵੇਚ ਕੇ ਦੇਵੇ, ਕਿਵੇਂ ਦੇਵੇ, ਜਿੰਨੇ ਵੀ ਤੁਸੀਂ ਪੈਸੇ ਚਾਹੋਗੇ ਤੁਹਾਨੂੰ ਉਹ ਪੈਸੇ ਮਿਲ ਜਾਣਗੇ। ਤੇ ਸੇਵਾ ਸ਼ੁਰੂ ਕਰ ਦਿੱਤੀ ਜਾਂਦੀ ਆ। ਇੱਕ ਵਾਰੀ ਇੱਕ ਗਿੱਠ ਤਰੇੜ ਆ ਜਾਂਦੀ ਹੈ ਕਹਿੰਦੇ ਇਹਨਾਂ ਦੀ ਕੋਠੜੀ ਵਿੱਚ, ਤੇ ਇਹਨਾਂ ਦੀ ਪਤਨੀ ਨੇ ਕਿਹਾ ਸੀਗਾ ਕਿ ਆਪਾਂ ਇੱਥੇ ਚੂਨਾ ਲਾ ਲਈਏ, ਜਿਹੜਾ ਆਪਾਂ ਚੂਨਾ ਪੀਸਦੇ ਹਾਂ। ਪਰ ਭਾਈ ਦੇਸਰਾਜ ਜੀ ਗੁੱਸੇ ਹੋ ਜਾਂਦੇ ਆ, ਕਹਿੰਦੇ ਆ ਕਿ ਤੇਰੀ ਹਿੰਮਤ ਵੀ ਕਿਵੇਂ ਹੋਈ ਹੈ ਸੋਚਣ ਦੀ, ਕਰਨਾ ਤਾਂ ਬਹੁਤ ਦੂਰ ਦੀ ਗੱਲ ਹੈ, ਸਭ ਕੁਝ ਗੁਰੂ ਸਾਹਿਬ ਦਾ, ਤੇ ਤੂੰ ਆਪਣੇ ਵਾਸਤੇ ਕਿਵੇਂ ਵਰਤ ਲੇਂਗੀ ਇਹ? ਤੂੰ ਮੇਰੇ ਸਿਰ ਵੀ ਪਾਪ ਚੜ੍ਹਾਇਆ ਤੇ ਆਪਦੇ ਸਿਰ ਵੀ। ਤੇ ਤੁਸੀਂ ਆਪ ਹੀ ਸੋਚੋ, ਕਿੱਥੇ ਭਾਈ ਦੇਸਰਾਜ ਜੀ ਤੇ ਕਿੱਥੇ ਅੱਜ ਵਾਲੇ ਸੇਵਾਦਾਰ ਪ੍ਰਬੰਧਕ। ਗੁਰਦੁਆਰਾ ਸਾਹਿਬ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਕਿਰਪਾਨਾਂ ਚੱਲ ਜਾਂਦੀਆਂ, ਪੱਗਾਂ ਲਹਿ ਜਾਂਦੀਆਂ, ਤੇ ਕਿੱਥੇ ਉਹ ਬੰਦੇ ਸੇਵਾਦਾਰ ਜਿਨ੍ਹਾਂ ਨੇ ਆਪਦਾ ਸਭ ਕੁਝ ਵੇਚ ਕੇ ਲਾ ਦਿੱਤਾ ਤੇ ਸੀ ਨਹੀਂ ਕੀਤੀ ਤੇ ਮੁੱਠ ਚੂਨੇ ਦੀ ਵੀ ਨਹੀਂ ਲਾਈ। ਸਤਿ ਸ੍ਰੀ ਅਕਾਲ ਜੀ। ਦਰਬਾਰ ਸਾਹਿਬ ਅੰਮ੍ਰਿਤਸਰ ਦੀ ਜਿਸ ਇਮਾਰਤ ਦੇ ਆਪਾਂ ਦਰਸ਼ਨ ਕਰਦੇ ਹਾਂ, ਇਹ ਗੁਰੂ ਸਾਹਿਬ ਨੇ ਨਹੀਂ ਬਣਾਈ। ਉਹ ਇਮਾਰਤ ਕਿਹੜੀ ਸੀ ਤੇ ਜਿਹੜੀ ਹੁਣ ਵਾਲੀ ਇਮਾਰਤ ਆ, ਇਹ ਕਿਸ ਨੇ ਤੇ ਕਦੋਂ ਬਣਾਈ ਆ, ਗੱਲਬਾਤ ਸਾਂਝੀ ਕਰਦੇ ਹਾਂ। ਦਰਬਾਰ ਸਾਹਿਬ ਤੇ ਬਹੁਤ ਵਾਰੀ ਹਮਲੇ ਹੋਏ ਆ। 1733 ਦੇ ਵਿੱਚ ਸਿੱਖਾਂ ਦਾ ਤੇ ਜ਼ਕਰੀਆ ਖਾਨ ਦਾ ਸਮਝੌਤਾ ਹੋ ਗਿਆ ਸੀਗਾ ਤੇ ਉਸ ਵੇਲੇ ਨਵਾਬ ਕਪੂਰ ਸਿੰਘ ਨੂੰ ਨਵਾਬ ਬਣਾਇਆ ਗਿਆ ਤੇ ਉਸ ਵੇਲੇ ਬਹੁਤ ਵਧੀਆ ਪ੍ਰਬੰਧ ਹੋ ਗਏ ਸੀਗੇ, ਬਹੁਤ ਵਧੀਆ ਸੇਵਾ ਚੱਲ ਰਹੀ ਸੀ। ਪਰ ਸਿੱਖ ਟਿਕ ਕੇ ਨਹੀਂ ਬੈਠੇ ਜਿਵੇਂ ਕਿ ਜ਼ਕਰੀਆ ਖਾਨ ਨੇ ਸੋਚਿਆ ਸੀਗਾ। ਸਿੱਖਾਂ ਨੇ ਆਪਦੀਆਂ ਕਾਰਵਾਈਆਂ ਜਾਰੀ ਰੱਖੀਆਂ ਤੇ ਸਮਝੌਤਾ ਟੁੱਟ ਜਾਂਦਾ। ਉਸ ਤੋਂ ਬਾਅਦ ਇਹਨਾਂ ਨੇ ਦੀਵਾਲੀ ਤੇ ਸੋਚਿਆ ਸੀਗਾ ਕਿ ਸਿੱਖ ਇਕੱਠੇ ਹੋਣਗੇ ਤੇ ਕਤਲੇਆਮ ਕੀਤਾ ਜਾਵੇ, ਪਰ ਭਾਈ ਮਨੀ ਸਿੰਘ ਦੀ ਸੂਝ-ਬੂਝ ਦੇ ਨਾਲ ਇਹ ਰੁਕ ਜਾਂਦਾ, ਕਿਉਂਕਿ ਉਹਨਾਂ ਨੇ ਸਿੱਖਾਂ ਨੂੰ ਸੁਨੇਹੇ ਭੇਜ ਦਿੱਤੇ ਸੀਗੇ ਕਿ ਨਾ ਆਓ। ਤੇ ਭਾਈ ਮਨੀ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਟੈਕਸ ਮੰਗਿਆ ਗਿਆ ਤੇ ਸਿੱਖ ਸਰਦਾਰਾਂ ਨੇ ਕਿਹਾ ਵੀ ਸੀਗਾ ਕਿ ਅਸੀਂ ਪੈਸੇ ਦਿੰਨੇ ਆ, ਪਰ ਭਾਈ ਮਨੀ ਸਿੰਘ ਨੇ ਮਨ੍ਹਾ ਕਰ ਦਿੱਤਾ ਤੇ ਸਭ ਨੂੰ ਪਤਾ ਕਿ ਕਿਵੇਂ ਉਹਨਾਂ ਨੂੰ ਬੰਦ-ਬੰਦ ਕੱਟ ਕੇ ਸ਼ਹੀਦ ਕੀਤਾ ਗਿਆ ਤੇ ਉਹਨਾਂ ਨੇ ਖੁਸ਼ੀ-ਖੁਸ਼ੀ ਸ਼ਹੀਦੀ ਪਾਈ ਸੀਗੀ। ਤੇ ਉਸ ਵੇਲੇ ਇੰਚਾਰਜ ਥਾਪ ਦਿੱਤਾ ਸੀਗਾ ਮੱਸਾ ਰੰਗੜ ਨੂੰ ਤੇ ਕਿਵੇਂ ਉਹਨੇ ਕੰਜਰੀਆਂ ਨਚਾਈਆਂ ਤੇ ਸ਼ਰਾਬ ਪੀਤੀ ਸੀ ਤੇ ਬੇਅਦਬੀ ਕੀਤੀ ਸੀ, ਪਰ ਉਹਦੀ ਭਾਜੀ ਮੋੜੀ ਗਈ। ਭਾਈ ਮਹਿਤਾਬ ਸਿੰਘ ਤੇ ਸੁੱਖਾ ਸਿੰਘ ਨੇ ਇਹਦਾ ਸਿਰ ਵੱਢ ਕੇ ਲੈ ਗਏ ਸੀਗੇ ਤੇ ਸਾਰੇ ਹੀ ਹੈਰਾਨ ਰਹਿ ਗਏ ਸੀਗੇ ਕਿ ਇਹ ਕਾਰਵਾਈ ਕਿਵੇਂ ਹੋ ਗਈ ਆ। ਸਭ ਨੂੰ ਪਤਾ ਕਿ ਕਿਵੇਂ ਭਾਜੀ ਮੋੜੀ ਗਈ ਸੀ। ਤੇ ਉਸ ਤੋਂ ਬਾਅਦ ਸਮਾਂ ਆ ਜਾਂਦਾ 1757 ਦਾ।
ਅਬਦਾਲੀ ਮਾਲ ਲੁੱਟ ਕੇ ਲੈ ਕੇ ਜਾ ਰਿਹਾ ਸੀਗਾ ਇਸ ਤੋਂ ਪਹਿਲਾਂ, ਤੇ ਸਿੱਖਾਂ ਨੇ ਕੁੜੀਆਂ ਵੀ ਛਡਵਾ ਲਈਆਂ ਤੇ ਮਾਲ ਵੀ ਲੁੱਟ ਲਿਆ ਸੀਗਾ। ਤੇ ਅਬਦਾਲੀ ਨੂੰ ਬਹੁਤ ਗੁੱਸਾ ਆਉਂਦਾ ਤੇ ਉਸਨੇ ਸਿੱਖਾਂ ਦੀ ਪਵਿੱਤਰ ਜਗ੍ਹਾ ਕਿ ਜਿੱਥੇ ਸਿੱਖਾਂ ਨੂੰ ਹੌਸਲਾ ਮਿਲਦਾ, ਸ਼ਕਤੀ ਮਿਲਦੀ ਆ, ਉਹਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਤੇ ਉਹਨੇ ਆਪਦਾ ਮੁੰਡਾ ਭੇਜਿਆ ਤੈਮੂਰ ਖਾਨ ਤੇ ਉਹਦੀ ਕਮਾਨ ਹੇਠ ਭੇਜੀ ਫੌਜ ਤੇ ਕਬਜ਼ਾ ਕਰ ਲਿਆ ਗਿਆ ਦਰਬਾਰ ਸਾਹਿਬ ਤੇ। ਪਰ ਉਸ ਵੇਲੇ ਬਾਬਾ ਦੀਪ ਸਿੰਘ ਜੀ ਸੀਗੇ ਤੇ ਇਹਨਾਂ ਦੀ ਕਮਾਨ ਹੇਠ ਸਿੱਖ ਫੌਜ ਲੜੀ ਸੀ ਤੇ ਜੰਗ ਹੋਈ ਸੀ ਤੇ ਇਹਨਾਂ ਨੇ ਮੁਗਲ ਫੌਜ ਨੂੰ ਹਰਾ ਦਿੱਤਾ। ਤੇ ਪਰ ਬਾਬਾ ਦੀਪ ਸਿੰਘ ਜੀ ਸ਼ਹੀਦ ਹੋ ਜਾਂਦੇ ਆ ਤੇ ਇਹਨਾਂ ਨੇ ਬਾਜੀ ਮੋੜੀ ਤੇ ਪਿੱਛੇ ਧੱਕ ਦਿੱਤਾ। ਤੇ ਉਸ ਤੋਂ ਬਾਅਦ ਸਮਾਂ ਆ ਜਾਂਦਾ 1761 ਦਾ, ਮਰਾਠਿਆਂ ਦੀ ਤੇ ਅਬਦਾਲੀ ਦੀ ਜੰਗ ਹੁੰਦੀ ਹੈ, ਪਾਣੀਪਤ ਦੀ ਜੰਗ। ਇੱਥੇ ਮਰਾਠੇ ਹਾਰ ਜਾਂਦੇ ਆ ਤੇ ਬਿਲਕੁਲ ਸਿਰ ਭੰਨ ਦਿੱਤਾ ਸੀਗਾ ਮਰਾਠਿਆਂ ਦਾ ਤੇ ਬਹੁਤ ਸਾਲ ਉੱਠ ਨਹੀਂ ਸਕੇ ਸੀਗੇ। ਤੇ ਉਹ ਮਾਲ ਲੁੱਟ ਕੇ ਲੈ ਕੇ ਜਾ ਰਿਹਾ ਸੀਗਾ ਅਬਦਾਲੀ ਤੇ ਕੁੜੀਆਂ ਵੀ ਲੈ ਕੇ ਜਾ ਰਿਹਾ ਸੀਗਾ ਬਹੁਤ। ਪਰ ਸਿੱਖ ਸਰਦਾਰਾਂ ਨੇ, ਸਿੱਖਾਂ ਨੇ ਹਮਲੇ ਕਰਕੇ ਕੁੜੀਆਂ ਵੀ ਛਡਵਾਈਆਂ ਤੇ ਮਾਲ ਵੀ ਬਹੁਤ ਲੁੱਟ ਲਿਆ ਸੀਗਾ ਤੇ ਬਹੁਤ ਨੁਕਸਾਨ ਕੀਤਾ ਸੀਗਾ। ਤੇ ਉਦੋਂ ਵੀ ਇਹਨੂੰ ਬਹੁਤ ਗੁੱਸਾ ਆਇਆ। ਉਸ ਤੋਂ ਬਾਅਦ ਇਹਨੇ ਬਦਲਾ ਲੈਣਾ ਚਾਹਿਆ ਤੇ ਵੱਡਾ ਘੱਲੂਘਾਰਾ ਹੁੰਦਾ 1762 ਦੇ ਵਿੱਚ। ਉਸ ਵੇਲੇ ਬਹੁਤ ਸਿੱਖ ਸ਼ਹੀਦ ਹੁੰਦੇ ਆ, 25 ਤੋਂ 30 ਹਜ਼ਾਰ ਸਿੱਖ ਸ਼ਹੀਦ ਹੋ ਗਏ ਸੀਗੇ। ਉਸ ਨੇ ਆਪਦੇ ਜਾਣੇ ਬਿਲਕੁਲ ਖਤਮ ਕਰ ਦਿੱਤੇ ਸੀਗੇ ਸਿੱਖ ਤੇ ਉਹਨੇ ਮਰਾਠਿਆਂ ਵਾਂਗੂ ਸੋਚਿਆ ਸੀਗਾ ਕਿ ਹੁਣ ਇਹ ਵੀ ਮੇਰੇ ਸਾਹਮਣੇ ਉੱਠ ਨਹੀਂ ਸਕਣਗੇ। ਪਰ ਸਿੱਖਾਂ ਤੇ ਗੁਰੂ ਸਾਹਿਬ ਦੀ ਇੰਨੀ ਕਿਰਪਾ ਸੀਗੀ, ਸਿੱਖ ਉਸ ਤੋਂ ਵੀ ਤਕੜੇ ਹੋ ਜਾਂਦੇ ਆ। ਪਰ ਆਉਂਦੇ ਹੋਏ ਜਦੋਂ ਇਹਨੇ ਵੱਡਾ ਘੱਲੂਘਾਰਾ ਕੀਤਾ ਸੀਗਾ, ਆਉਂਦੇ ਹੋਏ ਇਹਨੇ ਦਰਬਾਰ ਸਾਹਿਬ ਦੀ ਬੇਅਦਬੀ ਦੀ ਸੋਚੀ, ਖਤਮ ਕਰਨਾ ਚਾਹਿਆ। ਪਰ ਉਸ ਵੇਲੇ ਬਾਬਾ ਗੁਰਬਖਸ਼ ਸਿੰਘ ਜੀ ਸੀਗੇ ਸ਼ਹੀਦ ਇੱਥੇ ਤੇ 30 ਸਿੱਖ ਸੀਗੇ। ਪਰ 30 ਸਿੱਖ ਹੀ ਖੜ੍ਹ ਜਾਂਦੇ ਆ ਤੇ ਬਹੁਤ ਨੁਕਸਾਨ ਕਰਦੇ ਆ। ਬਹੁਤ ਜ਼ਿਆਦਾ ਨੁਕਸਾਨ ਕੀਤਾ ਸੀਗਾ 30 ਸਿੱਖਾਂ ਨੇ ਤੇ ਸ਼ਹੀਦ ਹੋ ਜਾਂਦੇ ਆ ਸਾਰੇ ਸਿੱਖ ਇੱਥੇ। ਉਸ ਤੋਂ ਬਾਅਦ ਇਹਨੇ ਬਰੂਦ ਲਾ ਕੇ ਦਰਬਾਰ ਸਾਹਿਬ ਉਡਾ ਦਿੱਤਾ ਸੀਗਾ, ਹੱਡੀਆਂ ਭਰਤੀਆਂ ਸੀਗੀਆਂ, ਬੇਅਦਬੀ ਕੀਤੀ ਸੀ, ਖਤਮ ਕਰ ਦਿੱਤਾ ਸੀ ਬਿਲਕੁਲ। ਤੇ ਸਿੱਖ ਟੁੱਟ ਚੁੱਕੇ ਸੀ ਕਿਉਂਕਿ ਵੱਡਾ ਘੱਲੂਘਾਰਾ ਹੋ ਗਿਆ ਸੀਗਾ, ਦਰਬਾਰ ਸਾਹਿਬ ਨੂੰ ਖਤਮ ਕਰ ਦਿੱਤਾ ਗਿਆ ਸੀਗਾ ਤੇ ਸਿੱਖਾਂ ਕੋਲ ਕੀ ਰਹਿ ਗਿਆ ਸੀਗਾ? ਕੁਛ ਵੀ ਨਹੀਂ। ਤੇ ਉਸ ਤੋਂ ਬਾਅਦ ਜੰਗ ਹੁੰਦੀ ਹੈ ਸਰਹੰਦ ਦੀ ਜੰਗ। ਅਬਦਾਲੀ ਨੇ ਆਪਦਾ ਗਵਰਨਰ ਥਾਪਿਆ ਸੀਗਾ ਜੈਨ ਖਾਨ ਸਰਹੰਦੀ ਨੂੰ। ਇੱਥੇ ਜੰਗ ਬਹੁਤ ਤਕੜੀ ਜੰਗ ਹੁੰਦੀ ਹੈ, ਇਸ ਜੰਗ ਤੇ ਫਿਲਮ ਬਣ ਸਕਦੀ ਆ। ਕਹਿੰਦੇ ਆ ਕਿ ਇਸ ਜੰਗ ਦੇ ਵਿੱਚ 10,000 ਘੋੜਸਵਾਰ ਮਾਰਿਆ ਗਿਆ ਸੀਗਾ। ਜੈਨ ਖਾਨ ਸਰਹੰਦੀ ਦੇ ਸਾਰੇ ਜਰਨੈਲ ਮਾਰ ਦਿੱਤੇ ਗਏ ਸੀਗੇ ਤੇ ਜੈਨ ਖਾਨ ਨੂੰ ਵੀ ਮਾਰ ਦਿੱਤਾ ਸੀਗਾ। ਇੱਥੇ ਦੂਜੀ ਵਾਰ ਸਰਹੰਦ ਨੂੰ ਲੁੱਟਿਆ ਸੀਗਾ ਤੇ ਸਰਹੰਦ ਨੂੰ ਬਿਲਕੁਲ ਖਤਮ ਕਰ ਦਿੱਤਾ ਸੀਗਾ, ਕਿਉਂਕਿ ਇੱਕ ਤਾਂ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਾ ਬਹੁਤ ਗੁੱਸਾ ਸੀਗਾ, ਕਿਉਂਕਿ ਗੁੱਸਾ ਹਜੇ ਠੰਡਾ ਨਹੀਂ ਹੋਇਆ ਸੀਗਾ, ਤੇ ਇੱਕ ਦਰਬਾਰ ਸਾਹਿਬ ਨੂੰ ਖਤਮ ਕੀਤਾ ਗਿਆ ਸੀਗਾ, ਬੇਅਦਬੀ ਕੀਤੀ ਗਈ ਸੀ ਤੇ ਵੱਡਾ ਘੱਲੂਘਾਰਾ ਹੋ ਕੇ ਹਟਿਆ ਸੀਗਾ ਤੇ ਸਿੱਖਾਂ ਵਿੱਚ ਬਹੁਤ ਗੁੱਸਾ ਸੀਗਾ। ਇਸ ਕਰਕੇ ਗੁੱਸਾ ਨਿਕਲਿਆ ਸਰਹੰਦ ਤੇ, ਤੇ ਸਰਹੰਦ ਨੂੰ ਬਿਲਕੁਲ ਖਤਮ ਕਰ ਦਿੱਤਾ ਗਿਆ ਸੀਗਾ। ਤੇ ਇਹ ਜੰਗ ਹੋਈ ਸੀਗੀ ਜੱਸਾ ਸਿੰਘ ਆਹਲੂਵਾਲੀਆ ਦੀ ਕਮਾਨ ਹੇਠ ਸਿੱਖ ਲੜੇ ਸੀਗੇ। ਜਿਹੜਾ ਵੀ ਸਰਹੰਦ ਦੇ ਵਿੱਚ ਮਾਲ ਲੁੱਟਿਆ ਗਿਆ ਸੀਗਾ, ਜੱਸਾ ਸਿੰਘ ਆਹਲੂਵਾਲੀਆ ਨੇ ਚਾਦਰ ਵਿਛਾ ਕੇ ਢੇਰੀ ਕਰ ਦਿੱਤਾ ਸੀਗਾ ਤੇ ਸੇਵਾ ਦਿੱਤੀ ਗਈ ਸੀ ਕਰੋੜੀ ਮੱਲ ਤੇ ਭਾਈ ਦੇਸਰਾਜ ਨੂੰ। ਤੇ ਇੱਕ ਮੋਹਰ ਵੀ ਦਿੱਤੀ ਗਈ ਸੀ ਕਿ ਜਿੰਨੇ ਵੀ ਪੈਸੇ ਦੀ ਤੁਹਾਨੂੰ ਲੋੜ ਪੈਂਦੀ ਆ, ਕਿਸੇ ਵੀ ਸਿੱਖ ਨੂੰ ਇਹ ਪੰਜਾਬ ਦੇ ਵਿੱਚ ਜਾਂ ਕਿਤੇ ਵੀ ਮੋਹਰ ਵਿਖਾ ਦਿਓ ਤੇ ਤੁਹਾਨੂੰ ਪੈਸੇ ਮਿਲ ਜਾਣਗੇ, ਭਾਵੇਂ ਉਹ ਘਰ ਵੇਚ ਕੇ ਦੇਵੇ, ਕਿਵੇਂ ਦੇਵੇ, ਜਿੰਨੇ ਵੀ ਤੁਸੀਂ ਪੈਸੇ ਚਾਹੋਗੇ ਤੁਹਾਨੂੰ ਉਹ ਪੈਸੇ ਮਿਲ ਜਾਣਗੇ। ਤੇ ਸੇਵਾ ਸ਼ੁਰੂ ਕਰ ਦਿੱਤੀ ਜਾਂਦੀ ਆ। ਸੁਰ ਸਿੰਘ ਪਿੰਡ ਦੇ ਰਹਿਣ ਵਾਲੇ ਸੀਗੇ ਤੇ ਛੋਟੀ ਜਿਹੀ ਕੋਠੜੀ ਬਣਾ ਕੇ ਇੱਥੇ ਰਹਿਣ ਲੱਗ ਪੈਂਦੇ ਆ ਭਾਈ ਦੇਸਰਾਜ ਜੀ। ਸੇਵਾ ਸ਼ੁਰੂ ਕਰ ਦਿੱਤੀ ਜਾਂਦੀ ਆ।
ਇੱਟਾਂ ਪਕਾਈਆਂ ਜਾਂਦੀਆਂ ਤੇ ਨਾਨਕਸ਼ਾਹੀ ਇੱਟਾਂ ਲਾਈਆਂ ਗਈਆਂ ਸੀਗੀਆਂ ਤੇ ਚੂਨਾ ਵੀ ਪੀਸਿਆ ਜਾਂਦਾ ਤੇ ਇੱਥੇ ਸੇਵਾ ਚੱਲ ਰਹੀ ਸੀ ਤੇ ਕੋਠੜੀ ਵਿੱਚ ਰਹਿ ਰਹੇ ਸੀਗੇ। ਤੇ ਇੱਕ ਵਾਰੀ ਇੱਕ ਗਿੱਠ ਤਰੇੜ ਆ ਜਾਂਦੀ ਹੈ ਕਹਿੰਦੇ ਇਹਨਾਂ ਦੀ ਕੋਠੜੀ ਵਿੱਚ, ਤੇ ਇਹਨਾਂ ਦੀ ਪਤਨੀ ਨੇ ਕਿਹਾ ਸੀਗਾ ਕਿ ਆਪਾਂ ਇੱਥੇ ਚੂਨਾ ਲਾ ਲਈਏ, ਜਿਹੜਾ ਆਪਾਂ ਚੂਨਾ ਪੀਸਦੇ ਹਾਂ। ਪਰ ਭਾਈ ਦੇਸਰਾਜ ਜੀ ਗੁੱਸੇ ਹੋ ਜਾਂਦੇ ਆ, ਕਹਿੰਦੇ ਆ ਕਿ ਤੇਰੀ ਹਿੰਮਤ ਵੀ ਕਿਵੇਂ ਹੋਈ ਹੈ ਸੋਚਣ ਦੀ, ਕਰਨਾ ਤਾਂ ਬਹੁਤ ਦੂਰ ਦੀ ਗੱਲ ਹੈ, ਸਭ ਕੁਝ ਗੁਰੂ ਸਾਹਿਬ ਦਾ, ਤੇ ਤੂੰ ਆਪਣੇ ਵਾਸਤੇ ਕਿਵੇਂ ਵਰਤ ਲੇਂਗੀ ਇਹ? ਤੂੰ ਮੇਰੇ ਸਿਰ ਵੀ ਪਾਪ ਚੜ੍ਹਾਇਆ ਤੇ ਆਪਦੇ ਸਿਰ ਵੀ, ਤੇ ਤੈਨੂੰ ਹੁਣ ਪ੍ਰਾਸ਼ਚਿਤ ਕਰਨਾ ਪਊਗਾ। ਤੂੰ ਜਿੰਨਾ ਵੀ ਚੂਨਾ ਪੀਸਦੀ ਆ, ਹੁਣ ਦੁੱਗਣਾ ਪੀਸਣਾ ਤੇ ਸੇਵਾ ਕਰਨੀ ਆ। ਤੁਸੀਂ ਆਪ ਹੀ ਸੋਚੋ, ਕਿੱਥੇ ਭਾਈ ਦੇਸਰਾਜ ਜੀ ਤੇ ਕਿੱਥੇ ਅੱਜ ਵਾਲੇ ਸੇਵਾਦਾਰ ਪ੍ਰਬੰਧਕ। ਗੁਰਦੁਆਰਾ ਸਾਹਿਬ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਕਿਰਪਾਨਾਂ ਚੱਲ ਜਾਂਦੀਆਂ, ਪੱਗਾਂ ਲਹਿ ਜਾਂਦੀਆਂ, ਤੇ ਕਿੱਥੇ ਉਹ ਬੰਦੇ ਸੇਵਾਦਾਰ ਜਿਨ੍ਹਾਂ ਨੇ ਆਪਦਾ ਸਭ ਕੁਝ ਵੇਚ ਕੇ ਲਾ ਦਿੱਤਾ ਤੇ ਸੀ ਨਹੀਂ ਕੀਤੀ ਤੇ ਮੁੱਠ ਚੂਨੇ ਦੀ ਵੀ ਨਹੀਂ ਲਾਈ। ਕਿੱਥੇ ਆਪਾਂ ਉਹਨਾਂ ਦੀ ਰੀਸ ਕਰ ਲਾਂਗੇ? ਤੇ ਉਸ ਤੋਂ ਬਾਅਦ ਜਿਹੜੀ ਸਿਉਣੇ ਦੀ ਸੇਵਾ ਹੋਈ ਆ, ਉਹ ਹੋਈ ਆ ਮਹਾਰਾਜਾ ਰਣਜੀਤ ਸਿੰਘ ਦੇ ਵੇਲੇ। 7.5 ਕੁਇੰਟਲ ਸਿਉਣਾ ਚੜ੍ਹਾਇਆ ਗਿਆ ਉਸ ਵੇਲੇ ਤੇ 5 ਲੱਖ ਰੁਪਈਆ ਖਰਚਾ ਆਇਆ ਸੀਗਾ। ਉਸ ਤੋਂ ਬਾਅਦ ਸਮੇਂ-ਸਮੇਂ ਤੇ ਸੇਵਾ ਹੁੰਦੀ ਰਹੀ ਆ। ਇਹ ਸੇਵਾ ਉਸ ਵੇਲੇ ਕੀਤੀ ਗਈ ਤੇ ਜਦੋਂ ਇਹ ਇਮਾਰਤ ਬਣਾਈ ਗਈ ਸੀ ਪਹਿਲਾਂ, ਉਦੋਂ ਹੀ ਬੁੰਗੇ ਬਣਾਏ ਗਏ ਤੇ ਪੱਕੀ ਇਮਾਰਤ ਬਣਾਈ ਗਈ। ਤੇ ਉਸ ਤੋਂ ਬਾਅਦ ਫਿਰ ਵੀ ਇਹ ਰੁਕਿਆ ਨਹੀਂਗਾ, ਅੰਗਰੇਜ਼ਾਂ ਦਾ ਰਾਜ ਆ ਜਾਂਦਾ। ਉਸ ਤੋਂ ਬਾਅਦ ਅੰਗਰੇਜ਼ਾਂ ਨੇ ਦਰਬਾਰ ਸਾਹਿਬ ਨੂੰ ਚਰਚ ਬਣਾਉਣ ਦੀ ਵੀ ਕੋਸ਼ਿਸ਼ ਕੀਤੀ ਸੀ ਤੇ ਆਸੇ-ਪਾਸੇ ਬੁੱਚੜਖਾਨੇ ਖੋਲ੍ਹਤੇ ਸੀਗੇ, ਪਰ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਇਹ ਕੁਛ ਨਹੀਂ ਹੋ ਸਕਿਆ ਤੇ ਉਸ ਤੋਂ ਬਾਅਦ ਵੀ ਇਹ ਕੰਮ ਰੁਕਿਆ ਨਹੀਂਗਾ। ਫਿਰ 84 ਆ ਜਾਂਦੀ ਆ, 84 ਦਾ ਹਮਲਾ ਹੁੰਦਾ ਤੇ ਹੁਣ ਤੱਕ ਇਹਨੂੰ ਕੰਟਰੋਲ ਕਰਨ ਦੀ ਕੋਸ਼ਿਸ਼ ਹੋ ਰਹੀ ਆ, ਪਰ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਸਿੱਖ ਹਜੇ ਚੜ੍ਹਦੀ ਕਲਾ ਦੇ ਵਿੱਚ ਆ ਤੇ ਇਸ ਤੋਂ ਬਾਅਦ ਵੀ ਇਹ ਉਵੇਂ ਕਾਰਵਾਈ ਚੱਲਦਾ ਰਹਿਣਾ, ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿਣੀਆਂ ਤੇ ਸਿੱਖ ਚੜ੍ਹਦੀ ਕਲਾ ਦੇ ਵਿੱਚ ਹੀ ਰਹਿਣਗੇ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ। ਇਸ ਤੋਂ ਪਹਿਲਾਂ ਬਹੁਤ ਹਵਾਵਾਂ ਵਗ ਚੁੱਕੀਆਂ ਸਿੱਖਾਂ ਦੇ, ਪਰ ਸਿੱਖ ਡੋਲੇ ਨਹੀਂਗੇ ਤੇ ਪਰ ਸਿੱਖਾਂ ਨੂੰ ਥੋੜ੍ਹਾ ਜਿਹਾ ਧਿਆਨ ਰੱਖਣਾ ਪੈਣਾ, ਗੁਰੂ ਸਾਹਿਬ ਦੇ ਨਾਲ ਜੁੜਨਾ ਪੈਣਾ। ਇਹ ਸੀਗੀ ਜੀ ਸਟੋਰੀ। ਇਹ ਇਮਾਰਤ ਬਾਅਦ ਵਿੱਚ ਬਣਾਈ ਗਈ ਆ, ਸਿੱਖਾਂ ਨੇ ਬਣਾਈ ਆ, ਸਿੱਖਾਂ ਨੇ ਸੇਵਾ ਕੀਤੀ ਸੀ। ਇਹ ਸੀਗੀ ਸਾਰੀ ਸਟੋਰੀ। ਸਤਿ ਸ੍ਰੀ ਅਕਾਲ।